ਕੱਲ੍ਹ ਫੌਜ ਦੇ ਰੂਪ ਦੇ ਵਿੱਚ ਆਏ ਆਰ ਐਸ ਐਸ ਦੇ ਭੇੜੀਏ, ਜੋ ਕਿ ਬਿਨਾਂ ਵਰਦੀ ਤੋਂ ਸਨ, ਜਿਨ੍ਹਾਂ ਨੇ ਸਿਰਫ ਹੈਲਮਟ ਅਤੇ ਸੁਰੱਖਿਆ ਸ਼ੀਲਡਾਂ ਪਾਈਆਂ ਹੋਈਆਂ ਸਨ, ਉਹਨਾਂ ਨੇ ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਦੀ ਕੁੱਟਮਾਰ ਕੀਤੀ, ਜਿੱਥੇ ਕਿ ਇੱਕ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਵੀ ਹੋ ਗਿਆ। ਹਾਲਾਂਕਿ ਸ਼ੁਭਕਰਨ ਸਿੰਘ ਜੋ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ, ਇਸ ਦੁਨੀਆ ਤੇ ਨਹੀਂ ਹੈ, ਪਰ ਇਸ ਨੌਜਵਾਨ ਦੀ ਮੌਤ ਨੇ ਇਸ ਧਰਨੇ ਨੂੰ ਇੱਕ ਨਵੀਂ ਰੂਹ ਦਿੱਤੀ ਹੈ, ਜਿੱਥੇ ਕਿ ਅੱਜ ਐਸ ਕੇ ਐਮ ਦੀ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਹੋ ਰਹੀ ਹੈ, ਜਿਸ ਦੇ ਵਿੱਚ ਪੂਰੇ ਦੇਸ਼ ਦੇ ਵਿੱਚੋਂ ਕਿਸਾਨ ਲੀਡਰ ਆਏ ਨੇ, ਜਿੱਥੇ ਕਿ ਵੱਡਾ ਐਲਾਨ ਹੀ ਥੋੜ੍ਹੀ ਦੇਰ ਦੇ ਵਿੱਚ ਹੋ ਸਕਦਾ। ਉੱਥੇ ਪੰਜਾਬ ਦੇ ਵਿੱਚ ਅਤੇ ਕਿਸਾਨੀ ਦੇ ਨਾਲ ਸੰਬੰਧਿਤ ਹਰ ਕੋਈ, ਚਾਹੇ ਕਿਸਾਨੀ ਦੇ ਨਾਲ ਸੰਬੰਧਿਤ ਨਹੀਂ ਵੀ ਹੈ, ਉਹ ਵੀ ਇਸ ਧਰਨੇ ਦੇ ਨਾਲ ਹੁਣ ਦਿਲੋਂ ਜੁੜ ਗਿਆ ਤੇ ਇਹ ਧਰਨਾ ਬਹੁਤ ਹੀ ਜਲਦ ਹੁਣ ਹੋਰ ਜ਼ਿਆਦਾ ਸਿਖਰਾਂ ਤੇ ਜਾਵੇਗਾ। ਤੇ ਉੱਥੇ ਹੀ ਇਸ ਧਰਨੇ ਨਾਲ ਸੰਬੰਧਿਤ ਕੱਲ੍ਹ ਦੀਆਂ ਘਟਨਾਵਾਂ ਨਾਲ ਸੰਬੰਧਿਤ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਸਾਹਿਬ ਨੇ ਵੀ ਕੁਝ ਬੇਨਤੀਆਂ ਕੀਤੀਆਂ ਨੇ ਤੇ ਉੱਥੇ ਹੀ ਕੁਝ ਹੋਰ ਖਾਸ ਵੀਡੀਓਜ਼ ਤੁਹਾਡੇ ਸਾਹਮਣੇ ਰੱਖਦੇ ਆ, ਜਿੱਥੇ ਕਿ ਕਿਸਾਨ ਲੀਡਰਾਂ ਨੇ ਕਿਹਾ ਕਿ ਗੋਲੀ ਸਾਡੇ ਵੱਜਦੀ ਤਾਂ ਸਾਨੂੰ ਦੁੱਖ ਨਹੀਂ ਹੁੰਦਾ। ਦੋਸਤੋ, ਤੁਹਾਡਾ ਕੀ ਕਹਿਣਾ ਕੱਲ੍ਹ ਦੀ ਘਟਨਾ ਬਾਰੇ? ਕਮੈਂਟਾਂ ਦੇ ਵਿੱਚ ਉਸ ਵੀਰ ਸ਼ੁਭਕਰਨ ਸਿੰਘ ਨੂੰ ਜ਼ਰੂਰ ਸ਼ਰਧਾਂਜਲੀ ਦੇਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ। ਆਓ ਤੁਹਾਡੇ ਸਾਹਮਣੇ ਰੱਖਦੇ ਹਾਂ ਖਾਸ ਵੀਡੀਓਜ਼।
ਅਸੀਂ ਸਾਰੇ ਜ਼ਿਲ੍ਹਾ ਆਗੂਆਂ ਨੇ ਆਪਦੀ ਜਿਹੜੀ ਨਿੱਜੀ ਮਸ਼ੀਨਰੀ ਉਹ ਇੱਥੋਂ ਭੰਨਵਾਈ। ਆਹ ਦੇਖ ਸਕਦੇ ਹੋ ਤੁਸੀਂ ਮੇਰਾ ਟਰੈਕਟਰ, ਮੈਂ ਜ਼ਿਲ੍ਹਾ ਆਗੂ ਲਵਜੀਤ ਸਿੰਘ ਮੋਗਾ, ਉਹ ਕਰਮਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ। ਉਹਨਾਂ ਨੇ ਅਸੀਂ ਆਪਦੇ ਪਰਸਨਲ ਸਾਧਨ ਮੂਹਰੇ ਲਾਏ, ਤਾਂ ਲਾਏ ਵੀ ਕਿਸੇ ਆਮ ਨਾਗਰਿਕ ਦਾ, ਆਮ ਵਰਕਰ ਦਾ ਨੁਕਸਾਨ ਨਾ ਹੋ ਸਕੇ। ਸਾਨੂੰ ਵੱਡਾ ਦੁੱਖ ਇਹ ਹੈ ਵੀ ਜਿਹੜੀ ਉਹ ਕੱਲ ਗੋਲੀ ਚੱਲੀ ਉਸ ਨੌਜਵਾਨ ਦੇ ਲੱਗੀ, ਉਹ ਗੋਲੀ ਸਾਡੇ ਕਿਸੇ ਆਗੂ ਦੇ ਲੱਗਣੀ ਚਾਹੀਦੀ ਸੀ, ਮੇਰੇ ਲੱਗਣੀ ਚਾਹੀਦੀ ਸੀ ਜਾਂ ਸਾਡੇ ਕਿਸੇ ਵੀ ਆਗੂ ਦੇ ਲੱਗਣੀ ਚਾਹੀਦੀ ਸੀ। ਸਾਨੂੰ ਉਸ ਗੱਲ ਦਾ ਦੁੱਖ ਨਹੀਂ ਸੀ, ਪਰ ਦੁੱਖ ਸਾਨੂੰ ਇਸ ਗੱਲ ਦਾ ਵੀ ਜਿਹੜਾ ਸਾਡੇ ਉਸ ਨੌਜਵਾਨ ਦੇ ਗੋਲੀ ਲੱਗੀ। ਤੁਸੀਂ ਇਹਨਾਂ ਨੌਜਵਾਨਾਂ ਨੇ ਇੱਕ ਗੱਲ ਭੜਕਾਟ 'ਚ ਦੇਖੀ ਨਹੀਂ ਵੀ ਉਹ ਜਿਹੜੀ ਫੌਜ ਸਾਹਮਣੇ ਖੜੀ ਹੋਈ ਸੀ ਉਹ ਬਿਨਾਂ ਵਰਦੀ ਤੋਂ ਸੀ, ਉਹ ਫੌਜ ਨਹੀਂ ਸੀ। ਪਤਾ ਨਹੀਂ ਕਿਉਂ ਸਾਡੇ ਨੌਜਵਾਨ ਸਮਝਦੇ ਨਹੀਂ ਸੀ, ਪਰ ਉਹਨਾਂ ਦੇ ਇਸ਼ਾਰਿਆਂ ਤੇ ਭੜਕਦੇ ਸੀ। ਉਹ ਗੰਦੇ ਗੰਦੇ ਇਸ਼ਾਰੇ ਵੀ ਤਾਂ ਕਰ ਰਹੇ ਸੀ ਵੀ ਅਸੀਂ ਇਹਨਾਂ ਨੌਜਵਾਨਾਂ ਦਾ ਵੱਡੇ ਲੈਵਲ ਤੇ ਨੁਕਸਾਨ ਕਰ ਸਕੀਏ। ਹਜੇ ਵੀ ਤੁਸੀਂ ਉਸ ਕੁਦਰਤ ਦਾ, ਉਸ ਵਾਹਿਗੁਰੂ ਦਾ ਸ਼ੁਕਰ ਮਨਾਓ ਵੀ ਸਾਡਾ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਣੋਂ ਬਚਿਆ। ਕੋਈ ਗੱਲ ਨਹੀਂ, ਮਸ਼ੀਨਰੀ ਟੁੱਟੀ ਆ, ਮਸ਼ੀਨਰੀ ਬਣ ਜੂ। ਉਹ ਨੌਜਵਾਨ ਨਹੀਂ ਸਾਡਾ ਆਉਣਾ, ਜੇ ਸਾਡੇ ਕੋਈ ਹੋਰ ਨੌਜਵਾਨ ਚਲੇ ਜਾਂਦੇ ਸਾਨੂੰ ਇਦੋਂ ਵੀ ਵੱਡਾ ਦੁੱਖ ਦਾ ਸਾਹਮਣਾ ਕਰਨਾ ਪੈਂਦਾ। ਪਰ ਸ਼ੁਕਰ ਮਹਾਰਾਜ ਦਾ ਵੀ ਸਾਡੇ ਉਸ ਇੱਕ ਨੌਜਵਾਨ ਨੇ ਬੜਾ ਵੱਡਾ ਘਾਣ ਹੋਣੋਂ ਬਚਾ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਭਾਈ ਗੁਰਦੇਵ ਸਿੰਘ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਵੱਲੋਂ ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ। ਸਤਿਗੁਰੂ ਜੀ ਦਾ ਫਰਮਾਨ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ।
ਇਸ ਵਕਤ ਪੰਜਾਬ ਤੇ ਪੰਜਾਬੀਅਤ ਤੇ ਕਿਸਾਨੀ ਤੇ ਭੀੜ ਬਣ ਗਈ ਹੈ ਤੇ ਹੁਣ ਆਪਸੀ ਮਤਭੇਦ ਭੁਲਾ ਕੇ ਸਾਰੇ ਜਾਣੇ ਭਾਈ ਆਪਣੇ ਕਿਸਾਨ ਵੀਰਾਂ ਦਾ ਜਿਹੜਾ ਹੈ ਉਸ ਨੂੰ ਆਪਾਂ ਸਾਥ ਦਈਏ, ਸਮਰਥਨ ਦਈਏ, ਕਿਉਂਕਿ ਕੱਲ ਸ਼ਾਮ ਤੱਕ ਆਪਾਂ ਸਾਰੇ ਸੋਚਦੇ ਸਾਂ ਭਾਈ ਕੱਲ ਕੋਈ ਨਾ ਕੋਈ ਹੱਲ ਨਿਕਲੇਗਾ, ਪਰ ਸਰਕਾਰ ਬੇ ਇਸ ਵੇਲੇ ਜਿੱਦ ਤੇ ਅੜ ਗਈ ਹੈ ਕਿ ਉਹਨਾਂ ਨੇ ਆਪ ਵਾਅਦੇ ਕਰਕੇ ਮੁੱਕਰ ਗਏ ਨੇ ਤੇ ਦਿੰਦੇ ਕੁਝ ਨਹੀਂ ਪਏ ਕਿਸਾਨ ਵੀਰਾਂ ਨੂੰ, ਤੇ ਉਹਨਾਂ ਨੂੰ ਹੁਣ ਇਸ ਵੇਲੇ ਅਥਰੂ ਗੈਸ ਦਾ ਸਾਹਮਣਾ ਕਰਨਾ ਪੈ ਰਿਹਾ, ਇਸ ਵੇਲੇ ਡਾਂਗਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਿਉਂ ਬਈ? ਕਿਉਂਕਿ ਉਹ ਆਪਦਾ ਹੱਕ ਮੰਗ ਰਹੇ ਹਨ। ਜੇ ਕਿਸਾਨੀ ਨਾ ਬਚੀ ਤੇ ਕੁਝ ਨਹੀਂ ਬਚਣਾ। ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਰਾਗੀ ਸਿੰਘ ਭਾਈਚਾਰੇ ਨੂੰ, ਸਾਰੇ ਗ੍ਰੰਥੀ ਸਿੰਘ, ਢਾਡੀ ਸਿੰਘ, ਨਿਹੰਗ ਸਿੰਘ ਜਥੇਬੰਦੀਆਂ ਔਰ ਜਿਤਨੇ ਵੀ ਮੇਰੇ ਭਰਾ ਲੀਡਰ ਸਾਹਿਬਾਨ ਨੇ, ਚਾਹੇ ਕਿਸੇ ਵੀ ਪਾਰਟੀ ਵਿੱਚ ਨੇ, ਆਪਸੀ ਮਤਭੇਦ ਭੁਲਾ ਕੇ ਭਾਈ ਸਾਰੇ ਪੰਜਾਬੀਅਤ ਦੇ ਨਾਲ ਖੜੋ, ਕਿਸਾਨੀ ਦੇ ਨਾਲ ਖੜੋ। ਜੇ ਹੁਣ ਨਾ ਤੁਸੀਂ ਖੜੇ, ਜਿੱਦਾਂ ਤੁਸੀਂ ਵੇਖ ਰਹੇ ਹੋ, ਪਹਿਲਾਂ ਪਟਨਾ ਸਾਹਿਬ ਗੁਰਦੁਆਰੇ ਪ੍ਰਬੰਧ ਉਹਨਾਂ ਦੇ ਹੱਥ 'ਚ ਲੈ ਲਿਆ, ਫਿਰ ਹਜ਼ੂਰ ਸਾਹਿਬ ਲੈ ਲਿਆ, ਦਿੱਲੀ ਦਾ ਵੀ ਜਾ ਰਿਹਾ ਹੈ, ਕੱਲ੍ਹ ਨੂੰ ਹਰਿਮੰਦਰ ਸਾਹਿਬ ਦਾ ਵੀ ਜਾਏਗਾ, ਫਿਰ ਆਪਾਂ ਕਿੱਧਰ ਨੂੰ ਜਾਵਾਂਗੇ? ਇਸ ਕਰਕੇ ਕਰਕੇ ਜੇ ਕਿਸਾਨੀ ਮਜ਼ਬੂਤ ਰਹੀ ਤੇ ਸਾਰਾ ਕੁਝ ਤੁਸੀਂ ਕਰ ਲਓਗੇ। ਸੋ ਸਾਧ ਸੰਗਤ ਨੂੰ ਵੀ ਬੇਨਤੀ ਹੈ, ਘਰਾਂ ਤੋਂ ਨਿਕਲੋ, ਉੱਠੋ ਤੇ ਆਪਣੇ ਕਿਸਾਨ ਵੀਰਾਂ ਦੇ ਨਾਲ ਖੜੇ ਹੋ ਕੇ ਉਹਨਾਂ ਦਾ ਸਾਥ ਦਈਏ। ਪਹਿਲਾਂ ਵੀ ਤੁਸੀਂ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਸੀ, ਤਾਂ ਹੀ ਆਪਾਂ ਮੋਰਚਾ ਜਿੱਤੇ ਹਾਂ। ਤੇ ਜਿਹੜੇ ਕਿਸਾਨ ਵੀਰ ਰੁੱਸੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਤੁਸੀਂ ਰੁੱਸ ਕੇ ਵੱਡੇ ਨਹੀਂ ਹੋ ਸਕਣਾ। ਤੁਸੀਂ ਵੱਡੇ ਤਾਂ ਹੋ ਸਕਦੇ ਆ ਜੇ ਤੁਸੀਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਇੱਕ ਵਾਰੀ ਜਿੱਤ ਪ੍ਰਾਪਤ ਕਰ ਲੈਂਦੇ ਹੋ। ਸੋ ਆਪਸੀ ਜਿਹੜੇ ਮਤਭੇਦ ਆ ਉਹਨਾਂ ਨੂੰ ਛੱਡ ਕੇ ਤੇ ਸਭ ਤੋਂ ਪਹਿਲਾਂ ਹੁਣ ਭਾਈ ਕਿਸਾਨਾਂ ਵੀਰਾਂ ਦੇ ਨਾਲ ਖਲੋ ਕੇ ਆਪਣਾ ਹੱਕ ਲੈ ਲਓ, ਬਾਅਦ ਚ ਜੋ ਤੁਸੀਂ ਮਰਜ਼ੀ ਕਰਦੇ ਰਹੋ। ਸੋ ਇਸ ਲਈ ਮੇਰੀ ਬੇਨਤੀ ਹੱਥ ਜੋੜ ਕੇ ਸਾਰੇ ਭਾਈਚਾਰੇ ਨੂੰ ਭਈ ਹੁਣ ਜਦੋਂ ਪੰਜਾਬ ਤੇ ਗੱਲ ਆ ਗਈ ਹੈ ਤੇ ਆਪਾਂ ਨੂੰ ਭਾਈ ਸਾਰਿਆਂ ਨੂੰ ਆਪਣੇ ਵੀਰਾਂ ਦੇ ਨਾਲ ਜਿੱਦਾਂ ਵੀ ਕੋਈ ਸਪੋਰਟ ਕਰ ਸਕਦਾ ਹੈ, ਕੋਈ ਲੰਗਰ ਦੀ ਸਪੋਰਟ ਕਰ ਸਕਦਾ, ਬਾਲਣ ਦੀ ਕਰ ਸਕਦਾ ਹੈ, ਆਪਣੇ ਘਰਾਂ ਤੋਂ ਨਿਕਲੋ, ਇੱਕ ਵਾਰ ਦਿਖਾ ਦਿਓ ਕਿ ਪੰਜਾਬ ਸਾਰਾ ਇੱਕ ਹੈ। ਚਾਹੇ ਉਹ ਹਿੰਦੂ ਵੀਰ ਨੇ ਪੰਜਾਬੀ ਨੇ, ਚਾਹੇ ਉਹ ਮੁਸਲਮਾਨ ਵੀਰ ਨੇ ਪੰਜਾਬੀ ਨੇ, ਚਾਹੇ ਕੋਈ ਈਸਾਈ ਵੀਰ ਨੇ ਉਹ ਪੰਜਾਬੀ ਨੇ। ਭਾਈ ਪਹਿਲਾਂ ਤੁਸੀਂ ਪੰਜਾਬ 'ਚ ਰਹਿੰਦੇ ਹੋ, ਇਸ ਕਰਕੇ ਤੁਸੀਂ ਸਾਰੇ ਮੇਰਾ ਵੀਰ ਸਾਰੇ ਜਾਣੇ ਇਕੱਠੇ ਹੋ ਕੇ ਭਾਈ ਆਪਣਾ ਇਹ ਕਾਰਜ ਤੁਸੀਂ ਕਰਵਾ ਲਓ। ਮੇਰੀ ਇਹ ਬੇਨਤੀ ਹੈ, ਕੋਈ ਵੀ ਬੰਦਾ, ਕੋਈ ਵੀ ਪੰਜਾਬ ਦਾ ਭੈਣ ਭਰਾ ਵੀਰ ਬਜ਼ੁਰਗ ਪਿੱਛੇ ਨਹੀਂ ਰਹਿਣਾ ਚਾਹੀਦਾ। ਸਾਰੇ ਆਪਣੇ ਕਿਸਾਨ ਵੀਰਾਂ ਦੇ ਭਾਈ ਨਾਲ ਤੁਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਡਾਕਟਰ ਸਵੈਮਾਨ ਜੀ ਦੇ ਨਾਲ ਸੇਵਾ ਕਰ ਰਹੇ ਹੋ, ਵਲੰਟੀਅਰ ਹੋ, ਤੇ ਕੱਲ ਜਦੋਂ ਉਧਰੋਂ ਆਏ ਆ ਉਹ ਪੁਲਿਸ ਵਾਲੇ, ਤੇ ਤੁਹਾਡੇ ਨਾਲ ਕੀ ਸਲੂਕ ਕਰਿਆ ਉਹਨਾਂ ਨੇ?
ਜਦੋਂ ਇਹ ਸਾਰਾ ਕੁਝ ਇਹ ਚੱਲਣ ਦਿਆ ਸੀ ਤਾਂ ਸਾਡੀ ਸਾਰੀ ਟੀਮ ਲੱਗੀ ਹੋਈ ਸੀ ਸਵੇਰ ਤੇ, ਪਰ ਜਦੋਂ ਐਟ ਏ ਟਾਈਮ ਜਦੋਂ ਸਾਡੇ ਇੱਥੇ ਗੋਲਾਬਾਰੀ ਹੋ ਗਈ, ਇੱਥੋਂ ਤੱਕ ਪਹੁੰਚ ਗਈ, ਸਾਰੀ ਗੋਲਾਬਾਰੀ ਕਰਤੀ ਕੈਂਪ ਦੇ ਵਿੱਚ ਵੀ, ਤਾਂ ਟਰਾਲੀਆਂ 'ਚ ਵੀ ਜਿਹੜੇ ਕਿਸਾਨ ਬੈਠੇ ਸੀਗੇ ਉਧਰ ਤਰਪਾਲਾਂ ਸੜੀਆਂ ਨੇ ਪਿੱਛੇ ਤੇ ਦਿਖਾ ਦਾਂਗੇ ਤੁਹਾਨੂੰ ਜੀ। ਤੇ ਜਦੋਂ ਟਰਾਲੀਆਂ 'ਚ ਵੀ ਧੂੰਆਂ ਚੱਲ ਗਿਆ ਤਾਂ ਪਿੱਛੋਂ ਆਣ ਕੇ ਆਪਣੇ ਚਾਚਾ ਜੀ ਲੀਡ ਕਰਨੇ ਇਹਨਾਂ ਕੋਲ ਵੀ ਆਏ ਵੀ ਤੁਸੀਂ ਪਿੱਛੇ ਜਿਹੜੇ ਕਿਸਾਨ ਨੇ ਉਹਨਾਂ ਟਰਾਲੀਆਂ 'ਚ ਉਹਨਾਂ ਨੂੰ ਆਪਣੀ ਟੀਮ ਭੇਜੋ, ਸਾਂਭੋ, ਵੀ ਬੇਹੋਸ਼ ਹੋਏ ਪਏ ਨੇ ਟਰਾਲੀਆਂ ਦੇ ਵਿੱਚ।
ਫਿਰ ਇਹ ਸਾਡੇ ਦੋਵਾਂ ਜਣਿਆਂ ਦੀ ਡਿਊਟੀ ਲਾ ਗਈ ਵੀ ਤੁਸੀਂ ਇੱਥੇ ਡਰੈਸਿੰਗ ਸੰਭੋ, ਅਸੀਂ ਬਾਕੀ ਟੀਮ ਉਧਰ ਜਾਂਦੇ ਆ। ਤਿੰਨ ਚਾਰ ਡਿਵਾਈਡ ਹੋ ਗਈ ਟੀਮ। ਅਸੀਂ ਡਰੈਸਿੰਗ ਕਰਨ ਦੇ ਆ, ਇਹ ਸਾਰੇ ਉਧਰ ਚੱਲ ਗਏ ਆ। ਜਦੋਂ ਧੂਆਂ ਵਗੈਰਾ ਆਇਆ ਤਾਂ ਇੱਕੋ ਦਮ ਸਾਰੇ ਕਿਸਾਨ ਵੀ ਪਿੱਛੇ ਭੱਜ ਗਏ। ਅਸੀਂ ਸਾਨੂੰ ਨਹੀਂ ਪਤਾ ਸੀ ਵੀ ਉਹਨਾਂ ਨੇ ਵੀ ਤੁਰ ਕੇ ਇੱਧਰ ਨੂੰ ਹੀ ਆਣਾ ਜਾਂ ਆਣਦੇ ਆ ਇੱਥੇ ਵੀ ਇੰਨੀ ਤੁਰ ਕੇ ਨਾ ਆਊਗਾ। ਤੇ ਇੱਥੇ ਕਰਦੇ ਨਾਲ ਚੰਗਾ ਭਲਾ ਪਤਾ ਗੱਡੀ ਤੇ ਸਾਰਾ ਕੁਛ ਆ ਵੀ free medical camp doctor Swaiman Singh ji ਵੱਲੋਂ ਉਹਨਾਂ ਦਾ ਪੋਸਟਰ ਇੱਥੇ ਸਾਡੇ ਸਾਹਮਣੇ। ਉਹਨਾਂ ਨੇ ਗੱਡੀਆਂ ਦੀਆਂ ਆਵਾਜ਼ਾਂ ਆਈਆਂ, ਮੇਰੇ ਨਾਲ ਦੂਜਾ ਮੁੰਡਾ ਕਹਿੰਦਾ ਵੀ ਭੱਜ ਲੈ, ਮੈਨੂੰ ਲੱਗਦਾ ਇੱਥੇ ਆ ਗਏ ਆ। ਮੈਂ ਵੀ ਚੱਲ ਕਿਵੇਂ ਮੈਂ ਪੱਟੀ ਛੱਡਾਂ। ਉਦੋਂ ਬਾਅਦ ਜਦੋਂ ਇੱਥੇ ਟੇਬਲ ਸੁੱਟਿਆ, ਨਾਲ ਦੇ ਨਾਲ ਇੱਕ ਭੱਜਿਆ, ਮੇਰੇ ਸਿਰ 'ਚ ਜਦੋਂ ਡਾਂਗ ਮਾਰਨ ਲੱਗਾ, ਮੈਂ ਬਾਂਹ ਉੱਪਰ ਕਰ ਲਈ, ਮੇਰੇ ਬਾਹਾਂ ਦੋ ਵੱਜੀਆਂ। ਫਿਰ ਮੈਂ ਜਾਨ ਬਚਾ ਕੇ ਭੱਜਿਆ ਜੀ। ਗਾਲਾਂ ਕੱਢ ਕੇ ਗਏ, ਥਾਪੀਆਂ ਮਾਰ ਕੇ ਗਏ। ਸਾਹਮਣੇ ਸਾਡੇ ਟੀਮ ਦਾ ਜਿਹੜਾ ਪੋਸਟਰ ਉਹ ਵੀ ਪਾੜ ਕੇ, ਮੈਨੂੰ ਪਤਾ ਵੀ ਜਿਵੇਂ ਅਸੀਂ ਜਾਨ ਬਚਾਈ ਆਪਣੀ, ਵੀ ਏਦਾਂ ਦਾ ਤਸ਼ੱਦਦ ਕਰਕੇ ਗਏ ਆ ਸਾਡੇ ਨਾਲ ਕੱਲ।
ਠੀਕ ਹੈ ਜੀ।
ਨਾਲੇ।
ਬਾਈ, ਤੁਸੀਂ ਇੰਚਾਰਜ ਸੀਗੇ ਇੱਥੇ, ਤੇ ਕੀ ਬਾਈ ਜੀ ਤੁਸੀਂ ਆਪਦੇ ਅੱਖੀ ਦੇਖਿਆ?
ਹਾਂਜੀ ਹਾਂਜੀ। ਅੱਖੀਂ ਦੇ ਜੇ ਤੇ ਸ- ਸਵੇਰ ਤੋਂ ਲਾਈਏ ਵੀ ਬਾਰਾਂ ਇੱਕ ਵਜੇ ਤੋਂ ਬਹੁਤ ਜ਼ਿਆਦਾ ਇੱਥੇ ਗੋਲਾਬਾਰੀ ਚੱਲਦੀ ਰਹੀ। ਬੜੇ ਕਿਸਾਨ, ਸੈਂਕੜੇ ਕਿਸਾਨ ਜਿਹੜੇ ਆਪਣੇ ਇੱਥੇ ਮੈਡੀਕਲ ਆ, ਕਿਉਂ ਉਹਦੇ ਤੋਂ ਤੇ ਆਪਾਂ ਪੰਜ ਸੌ ਮੀਟਰ ਪਿੱਛੇ ਆ, ਪਰ ਆਪਣਾ ਬਾਕੀਆਂ ਸਾਰੇ ਮੈਡੀਕਲਾਂ ਨੂੰ ਆਪਣਾ ਪ- ਅੱਗੇ ਮੈਡੀਕਲ ਹੀ। ਜਿੰਨੇ ਵੀ ਕਿਸਾਨ ਫੱਟੜ ਹੋਏ ਆ ਜਾਂ ਜਿੰਨਿਆਂ ਦੇ ਵੀ ਸੱਟਾਂ ਲੱਗੀਆਂ, ਉਹ ਆਪਣੇ ਇੱਥੇ ਪਹਿਲੋਂ ਉਹਨਾਂ ਨੂੰ ਮੁੱਢਲੀ ਫਸਟ ਏਡ ਆਪਾਂ ਦਿੰਦੇ ਰਹੇ ਆ, ਵੀ ਜਿਹੜਾ ਜ਼ਿਆਦਾ ਸੀਰੀਅਸ ਉਹਨੂੰ ਉਸੇ ਲਈ ਆਪਾਂ ਰੈਫਰ ਕਰ ਦਿੰਦੇ ਰਹੇ ਐਂਬੂਲੈਂਸਾਂ ਦੇ ਉੱਤੇ। ਐਂਬੂਲੈਂਸਾਂ ਵੀ ਇੰਨੀਆਂ ਜ਼ਿਆਦੀਆਂ ਭਰ ਭਰ ਜਾਂਦੀਆਂ ਵੀ ਜਿਵੇਂ ਆਪਣੀ ਕਿਸੇ ਬਾਹਰਲੇ ਦੇਸ਼ ਨਾਲ ਜੰਗ ਲੱਗੀ ਆ, ਵੀ ਜੋ ਬਹੁਤ ਜ਼ਿਆਦਾ ਕਿਸਾਨਾਂ ਨੂੰ ਸੱਟਾਂ ਲੱਗੀਆਂ। ਉਹ ਜਿਹੜੇ ਜਿਹਦੇ ਅ, ਆਪਣੇ ਕਿਸਾਨ ਦੀ ਆਪਣੇ ਦੀ ਅ, ਮੁੰਡੇ ਦੀ ਡੈਥ ਹੋਈ, ਉਹ ਵੀ ਆਪਣੇ ਕੋਲ ਇੱਥੇ ਲੈ ਕੇ ਆਏ ਸੀ ਦਵਾ। ਜਦੋਂ ਉਹਨੂੰ ਮੈਂ ਵੇਖਿਆ, ਉਹਦੇ ਕੁਛ ਕੁ ਸਾਹ ਹੈਗੇ ਸੀ ਵਿੱਚ। ਫਿਰ ਮੈਂ ਉਹਨੂੰ ਅ, ਆਪਣੇ ਹੱਥਾਂ ਤੇ ਚੁੱਕ ਕੇ ਭੱਜ ਕੇ ਐਂਬੂਲੈਂਸ ਦੇ ਵਿੱਚ ਪਾਇਆ, ਕਿਉਂ ਐਂਬੂਲੈਂਸਾਂ ਬਹੁਤ ਜ਼ਿਆਦੀਆਂ ਲੱਦ ਲੱਦ ਜਾਂਦੀਆਂ ਤੇ ਐਂਬੂਲੈਂਸ ਉੱਥੇ ਮੌਕੇ ਤੇ ਉਦੋਂ ਹੈ ਨਹੀਂ, ਤੇ ਮੈਂ ਐਂਬੂਲੈਂਸ ਦੇ ਕੋਲੇ ਭੱਜ ਕੇ ਗਿਆ, ਜਾ ਕੇ ਉਹਨੂੰ ਉੱਥੇ ਪਾ ਕੇ ਤੇ ਉਹਨੂੰ ਆਪਾਂ ਆਕਸੀਜਨ ਲਗਾ ਕੇ ਭੇਜਤਾ ਸੀ, ਪਰ ਉਹਦੀ ਨਹੀਂ ਜਾਨ ਬਚੀ। ਤੇ ਉਸ ਤੋਂ ਬਾਅਦ ਜਦੋਂ ਫੌਜੀ ਮੁੜ ਕੇ ਜਾ- ਉਹਨਾਂ ਨੇ ਜ਼ਿਆਦਾ ਹੀ ਮਤਲਬ ਅੱਤ ਕਰਤੀ ਨਾ, ਫਿਰ ਉਹ ਸਾਰੇ ਘੱਟੋ ਘੱਟ ਪੰਜ ਸੱਤ ਸੌ ਬੰਦਾ ਹੋਣਾ ਜਿਹੜੇ ਮਤਲਬ ਰਫਲਾਂ ਹੱਥ 'ਚ, ਡੰਡੇ ਹੱਥ 'ਚ, ਉਹ ਆਣ ਕੇ ਉਹਨਾਂ ਨੇ ਸਿੱਧਾ ਹੀ ਅਟੈਕ ਕਰਤਾ ਕਿਸਾਨਾਂ ਦੇ ਉੱਤੇ। ਕਿਸਾਨਾਂ ਨੂੰ ਮਾਰਦੇ ਕੁੱਟਦੇ ਭੱਜੇ ਆਏ ਅੱਗੇ, ਇੱਥੋਂ ਤੱਕ ਆਪਣੇ ਕੈਂਪ ਤੱਕ ਆ ਗਏ। ਆਪਣੀ ਗੱਡੀ ਵੀ ਸਾਰੀ ਭੰਨਤੀ ਆ, ਉਹ ਵੇਖੋ। ਆਪਣੇ ਮੈਡੀਕਲ ਦੇ ਵਿੱਚ ਸਾਰੀਆਂ ਦਵਾਈਆਂ ਖੰਡਾਤੀਆਂ, ਸਾਰੀਆਂ ਦਵਾਈਆਂ, ਕੁਝ ਇੰਜੈਕਸ਼ਨ ਹੀ ਉਹ ਸਾਰੇ ਤੋੜ ਭੰਨ ਦਿੱਤੇ। ਇਹਨਾਂ ਮੁੰਡਿਆਂ ਤੇ ਆਣ ਕੇ ਅਟੈਕ ਕਰਤਾ ਇਹ ਸਟਿਚਿੰਗ ਕਰਨੇ ਕਿਉਂ ਆਪਾਂ ਮੈਂ ਕੁਝ ਟੀਮ ਲੈ ਕੇ, ਮੈਨੂੰ ਕਿਸੇ ਨੇ ਮੈਸੇਜ ਦਿੱਤਾ ਵੀ ਜੇ ਐਂਬੂਲੈਂਸ ਜਿਹੜੇ ਟੀਅਰ ਗੈਸ ਉਹ ਟਰਾਲੀਆਂ ਦੇ ਵਿੱਚ ਸੁੱਟਤੇ ਉਹਨਾਂ ਨੇ ਸਿੱਧੇ, ਉੱਤੋਂ ਤਰਪਾਲਾਂ ਪਾੜ ਕੇ ਵਿੱਚ ਡਿੱਗ ਪਿਆ। ਜਿਹੜੇ ਵਿਚਾਰੇ ਬਜ਼ੁਰਗ ਹੀ ਉਹ ਨਹੀਂ ਭੱਜ ਸਕਦੇ, ਉਹਨਾਂ ਨੂੰ ਉੱਥੇ ਸਾਹ ਬੰਦ ਹੋ ਗਿਆ, ਉਹ ਬੇਹੋਸ਼ ਹੋ ਗਏ ਕੁਝ, ਮਤਲਬ ਜਿਹੜੇ ਬਜ਼ੁਰਗ ਹੀ। ਉਹਨਾਂ ਨੂੰ ਮੈਂ ਲੈ ਕੇ ਆਪਣੇ ਮੁੰਡੇ ਡਾਕਟਰ ਲੈ ਕੇ ਤੇ ਉਹਨਾਂ ਨੂੰ ਫਸਟ ਏਡ ਕਰਨ ਗਿਆ ਉਹਨਾਂ ਨੂੰ। ਉਸ ਤੋਂ ਬਾਅਦ ਇਹਨਾਂ ਤੇ ਮਗਰੋਂ ਆਣ ਕੇ ਜਦੋਂ ਪਤਾ ਲੱਗਾ ਸਾਨੂੰ, ਆਣ ਕੇ ਤੇ ਇਹਨਾਂ ਨੂੰ ਕੁੱਟਿਆ, ਇਹਨਾਂ ਦੇ ਮਤਲਬ ਬਾਹਾਂ ਬੂਹਾਂ ਤੇ ਸੱਟਾਂ ਲਾਤੀਆਂ, ਸਾਰਾ ਆਪਣਾ ਮੈਡੀਕਲ ਖੰਡਾਇਆ ਪਿਆ ਸੀ। ਤੇ ਇਹ ਮੈਨੂੰ ਕਹਿੰਦਾ ਵਾ ਵੀ ਉਹਨਾਂ ਨੇ ਮੇਰੇ ਜਦੋਂ ਮੈਨੂੰ ਸੁੱਟਿਆ ਤੇ ਮੇਰੀ ਇੱਕ ਤੇ ਖਲੋ ਕੇ ਥਾਪੀ ਮਾਰੀ ਆ ਵੀ ਵੀ ਮਤਲਬ ਜੇ ਤੁਸੀਂ ਅੱਤਵਾਦੀਆਂ ਦਾ ਸਾਥ ਦੋਗੇ, ਤੁਹਾਡੇ ਨਾਲ ਇਦਾਂ ਹੀ ਹੋਣਾ, ਅੱਜ ਤੇ ਤੁਹਾਨੂੰ ਡਾਂਗਾ ਮਾਰੀਆਂ, ਕੱਲ ਨੂੰ ਤੁਹਾਡੀ ਗੋਲੀਆਂ ਮਾਰਾਂਗੇ।
ਨਹੀਂ, ਤੁਹਾਡੇ ਮੁਤਾਬਕ ਬਈ ਜਿਹੜਾ ਉਹ ਮੁੰਡਾ ਜਿਹੜਾ ਇਹਦੀ ਡੈਥ ਹੋਈ ਹੈ, ਉਹਦੇ ਤੁਸੀਂ ਕੀ ਦੇਖਿਆ ਜਦੋਂ ਉਹਦਾ ਜ਼ਖਮ ਦੇਖਿਆ, ਤੁਹਾਨੂੰ ਕੀ ਲੱਗਿਆ ਉਹ ਕਿਸ ਚੀਜ਼ ਦਾ ਜ਼ਖਮ ਸੀਗਾ?
ਹਾਂਜੀ, ਜ਼ਖਮ ਗੋਲੀ ਦਾ ਹੈ ਜੀ, ਮਗਰੋਂ ਇੰਨਾ ਮਤਲਬ ਸਿਰ ਖੁੱਲਾ ਪਿਆ ਉਹਦਾ।
ਅੱਛਾ ਜੀ।
ਹਾਂ ਹਾਂ
ਤੇ ਪੂਰਾ ਗੋਲੀ ਦੇ ਜਿਵੇਂ ਗੋਲੀ ਦਾ ਇੱਕ ਸ਼ਾਟ ਲੱਗਦਾ ਬੰਦੇ ਦੇ।
ਹਾਂ ਹਾਂ ਯਾਰ, ਮੇਰੀ ਗੱਲ ਸੁਣੋ ਇੱਕ ਮਿੰਟ, ਤੁਸੀਂ ਵੀ ਸਿਆਣੇ ਜੇ। ਇੱਕ ਮਤਲਬ ਜਿਹੜੀ ਉਹ ਜੇ ਉਹ ਪਲਾਸਟਿਕ ਦੀ ਗੋਲੀ ਆਂਦੇ, ਪਲਾਸਟਿਕ ਦੀ ਗੋਲੀ ਆ, ਜੇ ਪਲਾਸਟਿਕ ਦੀ ਗੋਲੀ ਬੰਦੇ ਦੇ ਸਿਰ ਦੇ ਵਿੱਚ ਪਾਰ ਕਰ ਦਿੰਦੀ, ਉਹ ਪਲਾਸਟਿਕ ਦੀ ਕਾਹਦੀ?
ਹਾਂਜੀ ਹਾਂਜੀ।
ਜੇ ਮੰਨ ਲਓ ਇੱਕ ਗੱਲ ਆ, ਪਰ ਉਹਦੇ ਸਿਰ ਦੇ ਵਿੱਚ ਗੋਲੀ ਪਲਾਸਟਿਕ ਦੀ ਨਹੀਂ ਵੱਜੀ, ਉਹਦੇ ਸਿਰ ਦੇ ਵਿੱਚ ਤੇ ਇੰਨਾ ਮੋਰਾ ਸੀ, ਐ ਉਂਗਲ ਪੈਂਦੀ ਸੀ ਸਿਰ ਦੇ ਵਿੱਚ।
ਅੱਛਾ ਜੀ।
ਜਦੋਂ ਮੈਨੂੰ ਚੁੱਕ ਕੇ ਗਿਆ, ਮੇਰੇ ਸਾਰੇ ਉਹਦਾ ਮ- ਮ- ਜਿਹੜੇ ਮ- ਹੈਗਾ ਨਾ ਬ੍ਰੇਨ ਦਾ ਪਾਰਟ ਸਾਰੇ ਮੇਰੇ ਖਿਲ ਰਹੇ। ਜਦੋਂ ਮਾਣ ਕੇ ਵੇਖਿਆ, ਵਾਈਟ ਵਾਈਟ ਕਲਰ ਦੇ ਦਿਮਾਗ, ਜਿਹਨੂੰ ਪੰਜਾਬੀ ਚ ਆਖ ਦਿੰਦੇ ਨੇ ਮਗਜ, ਉਹਦਾ ਸਾਰਾ ਮੇਰੀ ਬਾਹਾਂ ਨੂੰ ਮਗਜ ਲੱਗਾ ਸੀ ਜਦੋਂ ਮੈਂ ਚੁੱਕ ਕੇ ਐਂਬੂਲੈਂਸ 'ਚ ਛੱਡ ਕੇ ਗਿਆ।
ਹਾਂਜੀ। ਹਾਂਜੀ।
ਤੁਸੀਂ ਦੱਸੋ ਵੀ ਪਲਾਸਟਿਕ ਦੀਆਂ ਗੋਲੀਆਂ ਕਦੀ ਸਿਰ ਵੀ ਸਾਰਾ ਖੋਲ ਦਿੰਦੀਆਂ ਵਾ?
ਠੀਕ ਹੈ,
ਉਹਦੇ ਪੱਕੀ ਗੋਲੀ ਵੱਜੀ ਸੀ।
ਠੀਕ ਹੈ, ਠੀਕ ਹੈ ਬਾਈ, ਠੀਕ।
ਹਾਂਜੀ।